ਦੇਵਤਾ ਕੌਣ ਹੈ? ਦੇਵਤਾ ਸਿਰਫ ਦੇਣ ਵਾਲਾ ਹੀ ਹੈ, ਉਹ ਦਿੰਦਾ ਹੀ ਦਿੰਦਾ ਹੈ, ਕਦੇ ਕਿਸੇ ਤੋਂ ਕੁਝ ਨਹੀਂ ਲੈਂਦਾ। ਅੱਜ ਦੇਵਤੇ ਦੇ ਅੱਗੇ ਗੋਲਕਾਂ ਰੱਖ ਦਿੱਤੀਆਂ। ਕਿਸ ਨੇ ਰੱਖੀਆਂ? ਦੇਵਤਿਆਂ ਨੇ ਨਹੀਂ ਰੱਖੀਆਂ ਗੋਲਕ, ਇਹ ਸੰਸਾਰੀਆਂ ਨੇ ਰੱਖੀਆਂ ਆਪਣੇ ਲਾਲਚ ਨੂੰ। ਬਿਜ਼ਨਸ ਬਣਾ ਲਿਆ, ਦੁਕਾਨਦਾਰੀਆਂ ਬਣਾ ਲਈਆਂ। ਦੇਵਤੇ ਨੇ ਨਹੀਂ ਕਿਹਾ ਕਿ ਮੇਰੇ ਸਾਹਮਣੇ ਗੋਲਕ ਰੱਖੋ। ਦੇਵਤਾ ਤੇ ਦੇਣ ਵਾਲਾ ਹੈ, ਉਹ ਸੰਸਾਰੀਆਂ ਤੋਂ ਕੀ ਲਵੇਗਾ? ਇਹ ਲਾਲਚ ਵਸ ਆ ਕੇ ਸੰਸਾਰੀ ਲੋਕਾਂ ਨੇ ਆਪਣੀ ਦੁਕਾਨ ਖੋਲ੍ਹ ਲਈ, ਆਪਣਾ ਬਿਜ਼ਨਸ ਬਣਾ ਲਿਆ ਤੇ ਉਹਦੇ ਨਾਲ ਦੇਵਤੇ ਨੂੰ ਵੀ ਬਦਨਾਮ ਕਰ ਦਿੱਤਾ। ਦੇਵਤਾ ਕਦੇ ਨਹੀਂ ਕਹਿੰਦਾ ਮੈਨੂੰ ਕੁਝ ਦੇ ਕੇ ਜਾਓ। ਦੇਵਤਾ ਹਮੇਸ਼ਾ ਆਖਦਾ ਕਿ ਆਪਣੇ ਪ੍ਰੇਮ ਤੇ ਸ਼ਰਧਾ ਮੈਨੂੰ ਭੇਟ ਕਰ ਦਿਓ ਤੇ ਮੇਰੇ ਤੋਂ ਦਾਤਾਂ ਲੈ ਕੇ ਜਾਓ। ਦੇਵਤਾ ਹਮੇਸ਼ਾ ਹੀ ਦਾਤਾਂ ਦਿੰਦਾ ਹੈ, ਲੈਂਦਾ ਕੁਝ ਨਹੀਂ।